ਨਹੀਂ, ਇਹ ਤਾਂ ਮੈਂ ਜਿਹੜਾ ਆਪਣਾ ਭਗਵੰਤ ਹੈ, ਕੇਜਰੀਵਾਲ ਦੇ ਕਹਿਣ 'ਤੇ ਨਹੀਂ ਚੱਲਦਾ, ਹੁਣ ਉਹ ਸ਼ਾਹ ਦੇ ਜਾਂ ਮੋਦੀ ਦੇ ਕਹਿਣ 'ਤੇ ਚੱਲਦਾ। ਮੈਂ ਕਹਿੰਦਾ ਗਲਤ ਹੈ। ਰੰਗਰੇਟੇ ਨੇ ਜਿੱਦੇ ਸਾਡੇ ਖਿਲਾਫ ਵੀਡੀਓ ਪਾਈ ਜੱਟਾਂ ਦੇ, ਉਹਦੇ ਫੜ ਲੈਂਦੇ। ਉਹਨੇ ਤਾਂ ਘੱਟੋ ਘੱਟ ਡੇਢ ਸੌ ਵੀਡੀਓ ਪਾਤੀ ਗਾਲਾਂ ਕੱਢਣ ਦੀ, ਉਹਦੇ ਤਾਂ ਫੜਿਆ ਨਹੀਂ ਤੇ ਭਾਨਾ ਉਹਦੇ ਨਹੀਂ ਫੜਿਆ। ਸਾਲ ਹੋ ਗਿਆ ਚੈਨੀ ਚੋਰੀ ਨੂੰ, ਅੱਜ ਫੜ ਲਿਆ। ਵੀ ਇਹ ਮੈਂ ਸਾਰਾ ਸਰਕਾਰ, ਮੈਂ ਦੋਨਾਂ ਨੂੰ ਕਹਿੰਦਾ ਵੀ ਰਿਹਾ ਕਰੋ।
ਸਰਕਾਰ ਨਾਲ ਸੈਟਿੰਗ ਕਰ ਗਈਆਂ, ਗੋਡੇ ਟੇਕ ਗਈਆਂ, ਤਾਂ ਕਰਕੇ ਸਰਕਾਰ ਦੇ ਖਿਲਾਫ ਸੰਘਰਸ਼ ਨਹੀਂ ਕਰਦੇ।
ਨਹੀਂ ਨਹੀਂ, ਮੇਰੇ ਇੱਕ ਤੁਹਾਨੂੰ ਮੈਂ, ਜਦੋਂ ਕੋਈ ਨਵੀਂ ਸਰਕਾਰ ਬਣਦੀ ਆ, ਨਵੀਂ ਪਾਰਟੀ ਆਉਂਦੀ ਹੈ, ਉਹਨੂੰ ਕੁਛ ਚਿਰ ਬਾਅਦ ਦੇਖਣਾ ਪੈਂਦਾ। ਹੁਣ ਦੂਜੇ ਦਿਨ ਹੀ ਮਤਲਬ ਚੁੱਲ੍ਹੇ 'ਚ ਅੱਗ ਮਚਾ ਦੋ, ਕਿਵੇਂ ਲੋਟ ਆਊ? ਲਾ ਕੇ ਆ ਤਿੰਨ ਧਰਨ ਲਾ ਕੇ ਨਹੀਂ ਸਾਨੂੰ ਮੀਟਿੰਗ ਵੀ ਦਿੱਤੀ ਆ, ਮੁੱਖ ਮੰਤਰੀ ਨੇ ਮੀਟਿੰਗ ਕਰੀ ਆ, ਮੰਤਰੀ ਨਾਲ ਗਾਹਾਂ ਮੀਟਿੰਗਾਂ ਮਿਲਣੀਆਂ ਨੇਗੀਆਂ। ਮੈਂ ਨਹੀਂ ਕਹਿੰਦਾ ਵੀ ਪੰਜਾਬ ਸਰਕਾਰ ਸਾ, ਮੈਂ ਤਾਂ ਕਹੀ ਤਾਂ ਜਾਂਦਾ, ਮੁਆਵਜ਼ਾ ਨਹੀਂ ਦਿੱਤਾ, ਤੁਹਾਡੇ ਸਾਹਮਣੇ ਕਹੀ ਜਾਂਦਾ। ਮਾਤਰ ਇਹ ਨਹੀਂ ਹੈਗਾ ਵੀ ਪੰਜਾਬ ਸਰਕਾਰ ਨੂੰ ਛੱਡਤਾ, ਦੋਨਾਂ ਸਰਕਾਰਾਂ ਨਾਲ ਸਾਡੀ ਲੜਾਈ ਰਹੂ, ਉਹ ਸੈਂਟਰ ਹੋਵੇ, ਉਹ ਪੰਜਾਬ ਹੋਵੇ। ਪੰਜਾਬ ਨਾਲ ਪੰਜਾਬ ਦੀਆਂ ਮੰਗਾਂ, ਸੈਂਟਰ ਨਾਲ ਸੈਂਟਰ ਦੀਆਂ ਮੰਗਾਂ, ਦੋਨਾਂ ਨਾਲ ਲੜਾਂਗੇ।
ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਹੈਗੀ ਆਮ ਆਦਮੀ ਪਾਰਟੀ। ਸੀਐਮ ਸਾਹਿਬ ਕਹਿੰਦੇ ਆ ਜਿੱਥੇ ਜੀ ਕਰਦਾ ਦਰੀ ਵਸਾ ਕੇ ਕਿਸਾਨ ਬਹਿ ਜਾਂਦੇ ਆ, ਕਿਵੇਂ ਦੇਖਦੇ ਹੋ ਬਿਆਨਾਂ ਨੂੰ?
ਆਹੋ, ਕਹਿੰਦਾ ਸੀਗਾ ਇਹ ਮਤਲਬ ਥਾਂ ਭਾਲਦੇ ਨੇ, ਅਸੀਂ ਥਾਂ ਤਿੰਨ ਤਰੀਕ ਨੂੰ ਸੰਗਰੂਰ ਭਾਲ ਲਈ, ਸਾਰਾ ਪਤਾ ਲੱਗ ਜੂ ਕਿ ਅਸੀਂ ਥਾਂ ਭਾਲੀ ਹੈਗੀ ਤੇ ਕੀ ਸੰਗਰੂਰ ਇਕੱਠ ਹੁੰਦਾ। ਜਿੰਨਾ ਇਕੱਠ ਇੱਥੇ ਦੋਨੇ ਕੋਟ ਹੋਇਆਗਾ, ਭਾਨੇ ਦੇ ਪਿੰਡ ਹੋਇਆਗਾ, ਉਦੋਂ ਤਿੰਨ ਗੁਣਾ ਵੱਧ ਹੋਊਗਾ, ਮੈਂ ਗਰੰਟੀ ਕਰਦਾ ਇਸ ਗੱਲ ਦੀ। ਮੈਨੂੰ ਫੋਨ ਆਈ ਜਾਂਦੇ ਨੇ, ਲੋਕ ਆਪ ਮੁਹਾਰੇ ਸਪੀਕਰਾਂ 'ਚ ਬੋਲੀ ਜਾਂਦੇ ਨੇਗੇ, ਪਰ ਅਸੀਂ ਕਿਹਾ ਵੀ ਹੁਣ ਨਾਲ ਰਾਸ਼ਨ ਪਾਣੀ ਲੈ ਕੇ ਚੱਲਿਓ, ਕੱਪੜੇ ਲੈ ਕੇ ਚੱਲਿਓ, ਮਤਲਬ ਛੇਤੀ ਛੇਤੀ ਘਰੇ ਮੁੜਾਂਗੇ ਨਹੀਂ, ਇਹ ਲੋਕਾਂ ਨੂੰ ਅਪੀਲ ਹੈ।
ਦੂਜਾ, ਜਿਵੇਂ ਰੰਗਰੇਟੇ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ, ਲੱਗਦਾ ਗਾ ਇਹ ਕੋਈ ਸਟੰਟ ਆ ਜਾਂ ਸਹੀ ਹੋਇਆ?
ਨਹੀਂ, ਇਹ ਤਾਂ ਮੈਂ ਜਿਹੜਾ ਆਪਣਾ ਭਗਵੰਤ ਹੈ, ਕੇਜਰੀਵਾਲ ਦੇ ਕਹਿਣ 'ਤੇ ਨਹੀਂ ਚੱਲਦਾ, ਹੁਣ ਉਹ ਸ਼ਾਹ ਦੇ ਜਾਂ ਮੋਦੀ ਦੇ ਕਹਿਣ 'ਤੇ ਚੱਲਦਾ। ਉਹਨਾਂ ਨੇ ਕਹਿ ਤਾ, ਜਿਵੇਂ ਪਹਿਲਾਂ ਇਹਨਾਂ ਨੇ ਹਰਿਆਣੇ 'ਚ ਕਰਿਆ ਜਾਟ ਤੇ ਮਜ਼ਦੂਰ, ਇਹੀ ਪੰਜਾਬ 'ਚ ਕਰਨਾ ਚਾਹੁੰਦੇ ਨੇ। ਇੱਕ ਜੱਟ ਫੜ ਲਿਆ, ਸਾਰੇ ਅਸੀਂ ਇਕੱਠੇ ਹੋ ਗਏ, ਇੱਕ ਮਜ਼ਦੂਰਾਂ ਦਾ ਆਗੂ ਫੜ ਲਿਆ, ਉਹ ਸਾਰੇ ਉਹ ਇਕੱਠੇ ਹੋ ਜਾਣਗੇ। ਇਹਨੂੰ ਪਾੜ ਇਹਨਾਂ ਨੂੰ ਭੁਲੇਖਾ ਹੈ। ਅਸੀਂ ਮਜ਼ਦੂਰ ਤੇ ਕਿਸਾਨ ਨੂੰ ਅੱਡੋ ਨਹੀਂ ਹੋਣ ਦੇਵਾਂਗੇ। ਅਸੀਂ ਲੜਨ ਵਾਲੇ ਲੋਕ ਨਾਲ ਅਸੀਂ ਸਮਝ ਰੱਖਦੇ ਹਾਂ, ਅਸੀਂ ਐਂ ਨਹੀਂ ਹੈਗਾ। ਮੈਂ ਕਹਿੰਦਾ ਗਲਤ ਹੈ। ਰੰਗਰੇਟੇ ਨੇ ਜਿੱਦੇ ਸਾਡੇ ਖਿਲਾਫ ਵੀਡੀਓ ਪਾਈ ਜੱਟਾਂ ਦੇ, ਉਹਦੇ ਫੜ ਲੈਂਦੇ। ਉਹਨੇ ਤਾਂ ਘੱਟੋ ਘੱਟ ਡੇਢ ਸੌ ਵੀਡੀਓ ਪਾਤੀ ਗਾਲਾਂ ਕੱਢਣ ਦੀ, ਉਹਦੇ ਤਾਂ ਫੜਿਆ ਨਹੀਂ ਤੇ ਭਾਨਾ ਉਹਦੇ ਨਹੀਂ ਫੜਿਆ। ਸਾਲ ਹੋ ਗਿਆ ਚੈਨੀ ਚੋਰੀ ਨੂੰ, ਅੱਜ ਫੜ ਲਿਆ। ਵੀ ਇਹ ਮੈਂ ਸਾਰਾ ਸਰਕਾਰ, ਮੈਂ ਦੋਨਾਂ ਨੂੰ ਕਹਿੰਦਾ ਵੀ ਰਿਹਾ ਕਰੋ, ਮਤਲਬ ਰੇਟੇ ਨੂੰ ਵੀ ਰਿਹਾ ਕਰੋ, ਭਾਨੇ ਨੂੰ ਵੀ ਰਿਹਾ ਕਰੋ। ਜਿੱਥੇ ਮੇਰੀ ਗੱਲ ਪੈਸਾ ਵੱਧ ਹੋਵੇ, ਪੈਸਾ ਘੱਟ ਹੋਵੇ, ਘਰ ਦਾ ਮਾਹੌਲ ਠੀਕ ਚਾਹੀਦਾ। ਸਰਕਾਰ ਕਮਜ਼ੋਰ ਹੋਵੇ, ਮਾੜੀ ਹੋਵੇ, ਚੰਗੀ ਹੋਵੇ, ਸਟੇਟ ਦਾ ਮਾਹੌਲ ਠੀਕ ਚਾਹੀਦਾ। ਅਸੀਂ ਉਹ ਲੋਕ ਹਾਂ, ਸਟੇਟ ਦਾ ਮਾਹੌਲ ਠੀਕ ਰੱਖਣਾ ਚਾਹੁੰਦੇ ਹਾਂ, ਕਿਸਾਨ ਹੋਣ, ਮਜ਼ਦੂਰ ਹੋਣ। ਮੈਂ ਕਹਿੰਦਾ ਇਹਨਾਂ ਦੋਨਾਂ ਆਗੂਆਂ ਨੂੰ ਛੱਡ ਦੇਣਾ ਚਾਹੀਦਾ, ਇੱਥੇ ਮਾਹੌਲ ਠੀਕ ਹੋਵੇ, ਅਸੀਂ ਆਪਣੀ ਹੋਰ ਲੜਾਈ ਲੜੀਏ।
ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਹੁਣ ਚੱਲ ਰਿਹਾ ਕਿਸੇ ਦੇ ਖਿਲਾਫ ਹਨਾ ਅਪਸ਼ਬਦ ਬੋਲੇ ਜਾਂਦੇ ਆ, ਪ੍ਰਧਾਨ ਜੀ ਕਿਵੇਂ ਦੇਖਦੇ ਹੋ, ਚਾਹੇ ਕੋਈ ਕਿਸਾਨ ਆਗੂ ਹੋਵੇ, ਰਾਜਨੀਤੀ ਹੋਵੇ ਜਾਂ ਆਮ ਲੋਕ ਹੋਣ?
ਮੇਰਾ ਖਿਆਲ ਹੈ ਜਿਹੜਾ ਬੰਦਾ ਸਿਆਣਾ ਬੰਦਾ ਹੈਗਾ, ਸਾਡਾ ਕਿਸਾਨ ਜਥੇਬੰਦੀ ਦਾ ਲੀਡਰ ਕੋਈ ਕਿਸੇ ਦੇ ਇਹੋ ਜਿਹਾ ਸ਼ਬਦ ਨਹੀਂ ਬੋਲੂਗਾ ਜਿਹੜਾ ਉਸ ਬੰਦੇ ਨੂੰ ਚੁਭੂਗਾ। ਜੇ ਅਸੀਂ ਰਾਜਨੀਤਿਕ ਬੰਦੇ ਨੂੰ ਵੀ ਗੱਲ ਕਹਿਣੀ ਹੈ, ਉਹ ਵਾਰੀ ਅਸੀਂ ਵਿਰਸਤਾ ਨਾਲ, ਸਿਆਣੀ ਨਾਲ ਗੱਲ ਉਹਨੂੰ ਕਹਿੰਦੇ ਹਾਂ, ਲਾਂਭਾ ਦਿੰਦੇ ਹੈਗੇ ਆ। ਤੁਹਾਡੇ ਸਾਹਮਣੇ ਸਾਰੇ ਸਰਕਾਰ ਨੂੰ ਲਾਂਭੇ ਦਿੱਤੇ ਨੇ, ਸੈਂਟਰ ਸਰਕਾਰ ਨੂੰ ਲਾਂਭੇ ਦਿੰਦੇ ਹਾਂ। ਇਹ ਜਿਹੜੇ ਕੋਈ ਸੋਸ਼ਲ ਮੀਡੀਆ 'ਤੇ ਕੋਈ ਨਵੇਂ ਜਿਹੇ ਉੱਠਦੇ ਨੇਗੇ, ਕੁਛ ਤਾਂ ਵੀਡੀਓ ਚਲਾਉਣ ਦੇ ਮਾਰੇ ਕਰ ਲੈਂਦੇ ਨੇ ਕੰਮ। ਮੇਰਾ ਕਰਨਗੇ ਡਿਟੇਲ ਦਾ ਕੰਮ ਇਹੀ ਰਿਹਾ ਵੀ ਮੇਰੀ ਵੀਡੀਓ ਚੱਲੇ, ਦੇਖੀ ਜੋ ਕੱਢੋ ਗਾਲਾਂ, ਕਿੰਨਾ ਕੀ ਫਰਕ ਪੈਂਦਾ। ਜੇ ਮੈਂ ਕਿਹਾ, ਮੈਂ ਅਸੀਂ ਗਾਹਾਂ ਵਾਸਤੇ ਭਾਨੇ ਵੀ ਸਮਝਾਵਾਂਗੇ ਵੀ ਕਿਸੇ ਦੇ ਨਿੱਜੀ ਹਮਲਾ ਨਹੀਂ ਕਰਨਾ ਚਾਹੀਦਾ। ਜੇ ਮੁੱਖ ਮੰਤਰੀ ਦੀ ਕੁਰਸੀ 'ਤੇ ਮੁੱਖ ਮੰਤਰੀ ਬੈਠਾ, ਉਹ ਕਿਸੇ ਪਾਰਟੀ ਦਾ ਹੋਵੇ, ਉਹ ਸਾਰਿਆਂ ਦਾ ਹੁੰਦਾ।
ਜੇ ਦੇਸ਼ ਦਾ ਪ੍ਰਧਾਨ ਮੰਤਰੀ ਕੁਰਸੀ ਤੇ ਬੈਠਾ, ਉਹ ਇੱਕ ਪਾਰਟੀ ਦਾ ਨਹੀਂ ਹੈਗਾ। ਜਦੋਂ ਪ੍ਰਧਾਨ ਮੰਤਰੀ ਹੈਗਾ, ਸਾਰਿਆਂ ਦਾ ਪ੍ਰਧਾਨ ਮੰਤਰੀ ਹੈ। ਉਹਨੂੰ ਅਸੀਂ ਤਰੀਕੇ ਨਾਲ ਗੱਲ ਕਹਿ ਸਕਦੇ ਹਾਂ ਵੀ ਆਹ ਸਾਡੀਆਂ ਮੰਗਾਂ ਕਿਉਂ ਨਹੀਂ ਮੰਨੀਆਂ ਜਾ ਰਹੀਆਂ, ਉਹ ਲਾਂਭਾ ਅਸੀਂ ਦੇ ਸਕਦੇ ਹਾਂ। ਹੁਣ ਅਸੀਂ ਸਾਲ ਦਿੱਲੀ ਬਹਿ ਕੇ ਅਸੀਂ ਕਿੰਨੀਆਂ ਕਿਸੇ ਨੂੰ ਗਾਲਾਂ ਕੱਢਤੀਆਂ, ਸਾਹਮਣੇ ਰਹਾਂਗੇ। ਹਾਂ, ਲਾਂਭੇ ਵੀ ਸਖਤ ਦਿੰਦੇ ਰਹਾਂਗੇ, ਸਖਤ ਪੂਰੀ ਸਖਤੀ ਨਾਲ ਉਹਦੀ ਗੱਲ ਕਹਿੰਦੇ ਰਹੇ ਹਾਂ ਤੇ ਤਾਂ ਹੀ ਸਾਡੀਆਂ ਮੰਗਾਂ ਮੰਨੀਆਂ ਗਈਆਂ।